ਏਸੀ ਘੱਟ ਕਰੋ, 16 ਤੇ ਛੱਡ ਕੇ ਬਹਿ ਜਾਂਦੀਆਂ ਜੇ। ਹੈਂ?
ਸਾਰਾ ਦੁੱਧ ਡੋਲ੍ਹ ਦਿੱਤਾ ਹੈ। ਟੇਢਾ ਕਰੀ ਜਾਂਦਾ ਗਲਾਸ ਸਾਰਾ।
ਫਿੱਟੇ ਮੂੰਹ, ਘਰ ਦੁੱਧ ਡੁੱਲ ਗਿਆ ਵਾ ਕਿ ਬੈੱਡ ਟੁੱਟ ਗਿਆ? ਇੱਧਰ ਵੇਖ, ਐਸੀ ਲਾਸ ਮੈਂ ਤੇਰੇ ਪਾਵਾਂ ਤੇ ਤੈਨੂੰ ਲੱਗ ਪਤਾ ਜਾਵੇ, ਹੈਂ? ਕਿੱਥੋਂ ਦੀ ਗਿੱਝੀ ਆ ਤੂੰ? ਖੂਨ ਪੀਤਾ ਮੁੰਡੇ ਦਾ ਕੁੱਟ-ਕੁੱਟ ਕੇ। ਮੈਂ ਤੇ ਅੱਗੇ ਭੋਗ ਤੇ ਗਈ ਆ, ਤੂੰ ਤੇ ਰਿਸ਼ਤੇਦਾਰਾਂ ਦੇ ਵਿੱਚ ਮਸ਼ਹੂਰ ਹੀ ਬੜੀ ਹੋਈ ਆ ਕਿ ਤੂੰ ਨਿਆਣੇ ਕੁੱਟਦੀ ਆ। ਚੁੱਪ ਕਰ ਵੇ। ਆ ਮੇਰੇ ਕੋ, ਇਹਦੇ ਕੋ ਨਹੀਂ ਜਾਣਾ ਹੁਣ। ਕੂੰਦੀ ਨਹੀਂ ਹੋਣਾ। ਲਹੂ ਪੀਤਾ ਨਿਆਣਿਆਂ ਦਾ। ਤੂੰ ਬਰਾਬਰ ਦੀ ਨਾ ਪੰਗਾ ਲੈ, ਤੈਨੂੰ ਮੈਂ ਦੱਸਾਂ।
ਟੀਵੀ ਵੱਲ ਮੂੰਹ ਚੁੱਕਿਆ ਉਹਨੇ।
ਗਿੱਝੀ ਆ।
ਸਾਰਾ ਗਲਾਸ ਟੇਢਾ
ਲਾਸ ਪਾਤੀ ਮੁੰਡੇ ਦੇ ਮੂੰਹ ਦੇ ਉੱਤੇ। ਹੈਂ? ਸਕੂਲ ਤੇ ਸਕੂਲ ਮਾਸਟਰਾਣੀ ਇਹਨਾਂ ਦਾ ਖੂਨ ਪੀ ਛੱਡਦੀ। ਹੈਂ? ਕਦੀ ਤੂੰ ਕੰਨ ਮਰੋੜਦੀ ਆ, ਕਦੀ ਤੂੰ ਚੂੰਡੀਆਂ ਵੱਢਦੀ ਆ, ਹੈਂ? ਕਦੀ ਤੂੰ ਚਪੇੜਾਂ ਮਾਰਦੀ। ਤੈਨੂੰ ਮਹਾਰਾਜ ਨੇ ਪੈਂਦਿਆਂ ਆਉਂਦਿਆਂ ਦੇ ਦਿੱਤੇ ਨਾ, ਤੈਨੂੰ ਤਾਂ ਨਹੀਂ ਕਦਰ ਹੈਗੀ, ਹੈਂ? ਤਰਲੇ ਲੈਂਦੇ ਲੋਕ, ਮੈਂ ਅੱਜ ਸੁੱਖਣਾ ਨਹੀਂ ਲੱਥੀਆਂ ਨਿਆਣਿਆਂ ਦੀਆਂ। ਖਬਰਦਾਰ ਅੱਜ ਤੋਂ ਬਾਅਦ ਤੂੰ ਚਪੇੜ ਮਾਰੀ ਮੁੰਡੇ ਨੂੰ ਤੇ। ਹਾਂ, ਹਾਂ। ਆ ਲੈਣ ਦੇ ਉਹਨੂੰ ਮੁੰਡੇ ਨੂੰ, ਮੈਂ ਦੱਸਦੀ ਆ ਕਿ ਨਿਆਣੇ ਦਾ ਲਹੂ ਪੀਤਾ ਕੁੱਟ-ਕੁੱਟ ਕੇ ਇਹਨੇ। ਉਹਦਾ ਮੂੰਹ ਇੱਕ ਵਾਰੀ ਝਾਤੀ ਮਾਰ। ਮੁੜ ਕੇ ਡਾਕਟਰਾਂ ਕੋਲ ਲੈ ਕੇ ਨਾਟਕ ਕਰਦੇ ਕਿ ਹਾਏ ਮੁੰਡੇ ਨੂੰ ਕੁਛ ਹੋ ਗਿਆ, ਸਾਡੇ ਨੂੰ ਸਾਡਾ ਜੀ ਨਹੀਂ ਲੱਗਣ ਡਿਆ। ਤੇ ਪਹਿਲਾਂ ਤੂੰ ਕੁੱਟਣ ਲੱਗੀ, ਤੂੰ ਸਾਹ ਨਹੀਂ ਲੈਂਦੀ। ਕਦੀ ਤੂੰ ਝਾੜੂ ਤੋੜਦੀ ਹੁਣ ਤੇ ਕਦੀ ਕੋਹ, ਬਹੁਤ ਮਸ਼ਹੂਰ ਆ। ਹੁਣ ਜਿੱਦਣ ਮੈਂ ਤੈਨੂੰ ਵੇਖ ਲਿਆ ਨਾ ਤੇ ਵੇਖ ਲਈਂ, ਓਨੀ ਡਾਂਗ ਤੇਰੇ ਵਾਹੂੰਗੀ, ਨਹੀਂ ਤੇ ਤੂੰ ਸਾਡੀ ਕੁਝ ਨਹੀਂ ਲੱਗਦੀ ਜੇ ਇਹ ਨਹੀਂ ਹੈਗੇ। ਇਹਨਾਂ ਦੇ ਮੂੰਹ ਨੂੰ ਤੇਰੀ ਕਦਰ ਹੀ, ਮੁੜ ਕੇ ਨਾ ਆਖੀਂ। ਹਾਂ।